ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਮ ਲੈ ਲਿਆ ਇਹ ਕੋਈ ਇੰਜੀਨੀਅਰ ਨਹੀਂ ਸੀ ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ ਯੂ ਹੈਵ ਅ ਥਾਪਰ ਇੰਜੀਨੀਅਰਿੰਗ ਇੰਸਟੀਚਿਊਟ ਵਿਚ ਇਜ਼ ਵਰਲਡ ਫੇਮਸ ਤੁਹਾਡੇ ਕੋ ਪੈਕ ਹੈ ਅਸੀਂ ਪੈਕ ਦੇ ਚੰਡੀਗੜ੍ਹ ਯੂਨੀਵਰਸਿਟੀ ਹੈ ਤਗੜੀ ਤੁਹਾਡੇ ਕੋਲ ਥਾਪਰ ਹੈ ਹੂ ਇਜ਼ ਸੀਚੇਵਾਲ ਤੁਸੀਂ ਉਹ ਐਂਡ ਇਟ ਇਜ਼ ਅ ਫੀਲਡ ਜਿੱਥੇ ਜਿੱਥੇ ਵੀ ਪਿੰਡਾਂ ਵਿੱਚ ਸਾਡੇ ਸਾਰੇ ਪੰਜਾਬ ਐਂਡ ਆਲਰੇਡੀ ਗਵਰਨਮੈਂਟ ਦੀ ਕਮੇਟੀ ਜਿਹੜੀ 21 ਦੀ ਉਹਨਾਂ ਨੇ ਇੱਥੇ ਬਕਾਇਦੇ ਤੌਰ ਤੇ ਆਸ। ਤਾਂ ਵਾਈ ਡੂ ਯੂ ਨੇਮ ਸੀਚੇਵਾਲ ਹੂ ਇਜ਼ ਨਾਇਦਰ ਮੇਰਾ ਮਤਲਬ ਕੋਈ ਟ੍ਰੇਨਡ ਨਹੀਂ ਕੋਈ ਇੰਜੀਨੀਅਰ ਨਹੀਂ ਸੀਚੇਵਾਲ ਦਾ ਨਾਮ ਦਿੱਤਾ। ਉਹ ਤਾਂ ਠੇਕੇਦਾਰ ਨੇ ਸੀਚੇਵਾਲ ਸਾਹਿਬ। ਇਹ ਠੀਕ ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤੇ ਖੁਦ ਠੇਕੇ ਉਹ ਤਾਂ ਕਹਿੰਦੇ ਮੇਰੇ ਕੋ ਪਾਈਪਾਂ ਲਾਓ ਮੇਰੇ ਕੋ ਮਟੀਰੀਅਲ ਲਓ ਮੈਂ ਬਣਾ ਕੇ ਦੇਣਾ ਟੋਟਲੀ ਫੇਲਡ। ਲੈਟਸ ਨਟ ਲੈਟਸ ਨਟ ਫੂਲ ਦੀ ਪੀਪਲ ਆਫ ਪੰਜਾਬ। ਓਲੀ बिकॉज ਹੀ ਬਿਲੋਂਗਸ ਟੂ ਵਨ ਪਰਟਿਕੂਲਰ ਪਾਰਟੀ ਉਹਨੂੰ ਆਪਾਂ ਉਹਨੂੰ ਇੱਕ ਵਾਰ ਸੀਚੇਵਾਲ ਨੂੰ ਸਾਰੇ ਪਿੰਡਾਂ ਵਿੱਚ ਫੈਲ ਹੋਇਆ ਪ੍ਰੋਜੈਕਟ ਉਹ ਥਾਪਰ ਕੋ ਕਰਾਓ ਪੈਕੋ ਕਰਾਓ ਤਸ ਪੜੇ ਲਿਖੇ ਇੰਸਟੀਚੂਟ ਕੋ ਕਰਾਓ ਠੀਕ ਬਾਜਵਾ ਜੀ ਚੀਫ ਮਿਨਿਸਟਰ ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ ਉੱਥੇ ਸਿੱਧਾ ਬੋਲੋ ਹਸਪੀਟਲ ਤੁਰ ਗਏ ਕੀ ਬਿਮਾਰੀ ਤੇ ਤੁਹਾਨੂੰ ਮੰਗਣੀ ਚਾਹੀਦੀ ਹੈ ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ ਯੂ ਸ਼ੁੱਡ ਹੈਵ ਟੋਲਡ ਹਿਮ ਟੂ ਗੋ देयर ਸਟ ਫਰਮ ਸੀਚੇਵਾਲਸ ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ ਸਿੱਧਾ ਚਾਰ ਦੇਣ ਅਪੋਲੋ ਹਸਪੀਟਲ ਤੇ ਰਹੇ ਦੇਖੋ ਆਈ ਐਮ ਨਾ ਮੈਂ ਪਰਸਨਲੀ ਪਾਰਟੀ ਨਹੀਂ ਬਣਾ ਚਾਹਦਾ ਪਲੀਜ਼ ਡਸ ਨਾਟ ਪਲੀਜ਼ ਕਨਫਿਊਜ਼ ਦੀ ਪੀਪਲ ਆ ਪੰਜਾਬ ਇਹ ਐਂਡ ਇਹ ਇਹ ਜਿਹੜੀ ਪਾਉਂਡਸ ਦੀ ਗੱਲ ਹੈ ਛਪੜਾਂ ਦੀ ਗੱਲ ਹੈ ਬਹੁਤ ਇੰਪੋਰਟੈਂਟ ਗੱਲ ਹੈ ਜੀ ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ ਵੈਰੀ ਗੁੱਡ ਵੈਰੀ ਵੈਰੀ ਪਲੀਜ਼ ਬੈਠੋ ਅੰਗਰੂ ਦਾ ਨਾਮ ਲਓ ਨਾ ਐਵੇਂ ਨਾ ਬੂਬਾਰ ਸਾਰੇ ਪੰਜਾਬ ਨੂੰ ਕਰਾ ਦਿਓ ਬੈਠੋ ਬੈਠੋ ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਮ ਲਏ ਨੇ ਇਹ ਕੋਈ ਇੰਜੀਨੀਅਰ ਨਹੀਂ ਸੀ ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ ਯੂ ਹੈਵ ਅ ਥਾਪਰ ਇੰਜੀਨੀਅਰਿੰਗ ਇੰਸਟੀਚਿਊਟ ਵਿਚ ਇਜ਼ ਵਰਲਡ ਫੇਮਸ ਤੁਹਾਡੇ ਕੋਲ ਪੈਕ ਹੈ ਅਸੀਂ ਪੈਕ ਚੰ디ਗੜ੍ਹ ਯੂਨੀਵਰਸਿਟੀ ਹੈ ਤਗੜੀ ਤੁਹਾਡੇ ਕੋਲ ਥਾਪਰ ਹੈ ਹੂ ਇਜ਼ ਸੀਚੇਵਾਲ ਤੁਸੀਂ ਉਹ ਐਂਡ ਇਟ ਇਜ਼ ਅ ਫੀਲਡ ਜਿੱਥੇ ਜਿੱਥੇ ਵੀ ਪਿੰਡਾਂ ਵਿੱਚ ਸਾਡੇ ਸਾਰੇ ਪੰਜਾਬ ਐਂਡ ਆਲਰੇਡੀ ਗਵਰਨਮੈਂਟ ਦੀ ਕਮੇਟੀ ਜਿਹੜੀ 21 ਦੀ ਉਹਨਾਂ ਨੇ ਇੱਥੇ ਬਕਾਇਦੇ ਤੌਰ ਤੇ ਆਸ ਤਾਂ ਵਾਈ ਡੂ ਯੂ ਨੇਮ ਸੀਚੇਵਾਲ ਹੂ ਇਜ਼ ਨਾਇਦਰ ਮੇਰਾ ਮਤਲਬ ਕੋਈ ਟ੍ਰੇਨਡ ਨਹੀਂ ਕੋਈ ਇੰਜੀਨੀਅਰ ਨਹੀਂ ਸੀਚੇਵਾਲ ਦਾ ਨਾਮ ਦਿੱਤਾ ਉਹ ਤਾਂ ਠੇਕੇਦਾਰ ਨੇ ਸੀਚੇਵਾਲ ਸਾਹਿਬ ਇਹ ਠੀਕ ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤੇ ਖੁਦ ਠੇਕੇਦਾਰ ਉਹ ਤਾਂ ਕਹਿੰਦੇ ਮੇਰੇ ਕੋ ਪਾਈਪਾਂ ਦੋ ਮੇਰੇ ਕੋ ਮਟੀਰੀਅਲ ਲਓ ਮੈਂ ਬਣਾ ਕੇ ਦੇਣਾ ਟੋਟਲੀ ਫੇਲ ਲੈਟਸ ਨਾਟ ਲੈਟਸ ਨਾਟ ਫੂਲ ਦੀ ਪੀਪਲ ਆਫ ਪੰਜਾਬ ਸੋਨਲੀ ਬਿਕੋਜ਼ ਹੀ ਬਿਲੋਂਗਸ ਟੂ ਵਨ ਪਰਟਿਕੂਲਰ ਪਾਰਟੀ ਉਹਨੂੰ ਆਪਾਂ ਉਹਨੂੰ ਇੱਕ ਵਾਰ ਸੀਚੇ ਵਾਲ ਨੂੰ ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ ਉਹ ਥਾਪਰ ਕੋ ਕਰਾਓ ਪੈਕੋ ਕਰਾਓ ਕਿਸੇ ਪੜੇ ਲਿਖੇ ਇੰਸਟੀਚਿਊਟ ਕੋ ਕਰਾਓ ਠੀਕ ਬਾਜਵਾ ਜੀ ਚੀਫ ਮਿਨਿਸਟਰ ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ ਉੱਥੇ ਸਿੱਧਾ ਬੋਲੋ ਹਸਪੀਟਲ ਤੁਰ ਗਿਆ ਕੀ ਬਿਮਾਰੀ ਤੇ ਤੁਹਾਨੂੰ ਮੰਗਣੀ ਚਾਹੀਦੀ ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ ਯੂ ਸ਼ੁਡ ਹੈਵ ਟੋਲਡ ਹਿਮ ਟੂ ਗੋ देयर ਸਟੇਟ ਫਰਮ ਸੀਚੇਵਲ ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ ਸਿੱਧਾ ਚਾਰ ਦਿਨ ਅਪੋਲੋ ਹਸਪੀਟਲ ਤੇ ਰਹਿਣ ਐਂਡ ਆ ਬਰਾਣਾ ਤੁਹਾਡੀ ਇਹ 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 ਯੂ ਟ੍ਰਾਈਂਗ ਟੂ ਦੇਖੋ ਆਈ ਐਮ ਨਾਟ ਮੈਂ ਪਰਸਨਲੀ ਪਾਰਟੀ ਨਹੀਂ ਬਣਾਣਾ ਚਾਹੁੰਦਾ ਜਿਦਾ ਥਾਪਰ ਮਾਡਲ ਪਲੀਜ਼ ਡੋਟ ਪਲੀਜ਼ ਕਨਫਿਊਜ਼ ਦੀ ਪੀਪਲ ਆ ਪੰਜਾਬ ਇਹ ਐਂਡ ਇਹ ਇਹ ਜਿਹੜੀ ਪਾਉਂਡਸ ਦੀ ਗੱਲ ਹੈ ਛਪੜਾਂ ਦੀ ਗੱਲ ਹੈ ਬਹੁਤ ਇੰਪੋਰਟੈਂਟ ਗੱਲ ਹੈ ਜੀ ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ ਵਾਹਿਗੁਰੂ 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 ਪਲੀਜ਼ ਬੈਠੋ ਗੁਰੂ ਦਾ ਨਾਮ ਲਾਉਣਾ ਐਵੇਂ ਨਾ ਬੁਬਾਰਾ ਸਾਰੇ ਪੰਜਾਬ ਨੂੰ ਕਰਾਉਂਦੇ ਬੈਠੋ ਬੈਠੋ